ਆਪਾਂ ਤੁਹਾਡੀ ਜ਼ਿੰਦਗੀ ਤੋਂ ਸ਼ੁਰੂ ਕਰਦੇ ਹਾਂ। ਜਦੋਂ ਜਿਵੇਂ ਚੁਤਾਲੀ ਸਾਲ ਪਹਿਲਾਂ ਤੁਸੀਂ ਜਦੋਂ ਅਮਰੀਕਾ ਗਏ, ਉਦੋਂ ਇੰਟਰ ਕੰਟਰੀ ਵਿਆਹ ਬਹੁਤ ਘੱਟ ਹੁੰਦੇ ਸੀਗੇ, ਹੈ ਨਾ? ਕੁੜੀਆਂ ਮਤਲਬ ਬੇਸ਼ੱਕ ਤੀਹ ਕੁ ਸਾਲ ਪਹਿਲਾਂ ਇਹ ਕਲਚਰ ਆ ਗਿਆ ਸੀਗਾ ਕਿ ਲੋਕ ਕੁੜੀਆਂ ਨੂੰ ਬਾਹਰ ਵਿਆਹੁੰਦੇ ਸੀ, ਫਿਰ ਸਾਰਾ ਪਰਿਵਾਰ ਜਾਂਦਾ ਸੀਗਾ। ਤੇ ਤੁਹਾਡਾ ਵਿਆਹ ਕਿਵੇਂ ਯੂ ਐਸ ਏ ਹੋਇਆ? ਮਤਲਬ ਉਸ ਵਕਤ ਤੇ ਬਹੁਤ ਘੱਟ ਸੀਗਾ।
ਸਾਡੇ ਵੈਸੇ ਦੁਆਬੇ ਦੇ ਵਿੱਚ ਬਹੁਤ ਟਾਈਮ ਤੋਂ ਇਹ ਗੱਲ ਸ਼ੁਰੂ ਹੋਈ ਆ। ਤੁਹਾਡੇ ਇੱਧਰ ਮਾਲਵੇ ਵਾਲੇ ਕੰਮ ਥੋੜ੍ਹਾ ਲੇਟ ਹੋਇਆ, ਪਰ ਸਾਡੇ ਦੁਆਬੇ ਦੇ ਵਿੱਚ ਤਾਂ ਮੇਰਾ ਖਿਆਲ ਅੱਜ ਤੋਂ ਪੰਜਾਹ ਸੱਠ ਸਾਲ ਪਹਿਲਾਂ ਵੀ ਕੁੜੀਆਂ ਜਾਂਦੀਆਂ ਸੀ।
ਹਾਂਜੀ। ਹੂੰ।
ਉਦੋਂ ਫੋਟੋ 'ਤੇ ਵਿਆਹ ਕਰਕੇ ਭੇਜ ਦਿੰਦੇ ਸੀ, ਪਰ ਮੇਰਾ ਤਾਂ ਨਹੀਂ ਇਹ ਹੋਇਆ। ਅਤੇ ਮੇਰਾ ਬ੍ਰਦਰ, ਮੇਰੀ ਸਿਸਟਰ ਸਾਰੇ ਕੈਨੇਡਾ ਸੀਗੇ ਅਤੇ ਮੈਂ ਆਪਣੇ ਡੈਡ ਨੂੰ ਕਹਿੰਦੀ ਸੀ ਕਿ ਮੈਂ ਬਾਹਰ ਨਹੀਂ ਜਾਣਾ, ਮੈਂ ਇੱਥੇ ਰਹਿਣਾ, ਇੱਥੇ ਵਿਆਹ ਕਰਨਾ।
ਹਾਂਜੀ। ਹੂੰ।
ਅਤੇ ਮੇਰੇ ਡੈਡ ਕਹਿੰਦੇ ਸੀਗੇ ਕਿ ਜੇ ਤੂੰ ਨਹੀਂ ਜਾਣਾ ਫਿਰ ਮੈਂ ਵੀ ਨਹੀਂ ਜਾਣਾ। ਅਤੇ ਮੈਨੂੰ ਮੈਨੂੰ ਪਤਾ ਨਹੀਂ ਕਿਉਂ ਮੈਨੂੰ ਐਂ ਲੱਗਦਾ ਸੀਗਾ ਕਿ ਮੈਂ ਇਸ ਦੇਸ਼ ਲਈ ਬਣੀ ਹੋਈ ਹਾਂ ਅਤੇ ਮੈਂ ਵਿਆਹ ਵੀ ਕਰਨਾ। ਮੈਨੂੰ ਉਹਨਾਂ ਨੂੰ ਮੈਂ ਆਪਣੀ ਚੋਇਸ ਵੀ ਦੱਸੀ ਸੀ ਵੀ ਕਿਹੋ ਜਿਹੇ ਮੁੰਡੇ ਨਾਲ ਵਿਆਹ ਕਰਨਾ, ਮੈਂ ਕੀ ਕਰਨਾ। ਅਤੇ ਉਹ ਫਿਰ ਕਹਿੰਦੇ ਜੇ ਪੁੱਤਰਾ ਤੂੰ ਨਹੀਂ ਜਾਣਾ ਤਾਂ ਫਿਰ ਮੈਂ ਵੀ ਨਹੀਂ ਜਾਣਾ। ਅਤੇ ਪਰ ਮੇਰੇ ਬ੍ਰਦਰ ਨੂੰ ਉਹਨਾਂ ਦੀ ਲੋੜ ਸੀ ਉੱਥੇ, ਬੱਚੇ ਸੀ ਛੋਟੇ ਛੋਟੇ। ਅਤੇ ਫਿਰ ਪਤਾ ਨਹੀਂ ਕਿਉਂ ਗੇੜ ਜਿਹਾ ਇਹੋ ਜਿਹਾ ਪਿਆ, ਮੇਰੇ ਹਸਬੈਂਡ ਮਿਲੇ, ਵਿਆਹ ਹੋ ਗਿਆ, ਫਿਰ ਮੈਂ ਚਲੀ ਗਈ। ਅਤੇ ਪਰ ਸਾਡੇ ਦੁਆਬੇ ਦੇ ਵਿੱਚ ਕਾਫੀ ਦੇਰ ਦੇ ਇਹ ਫੈਸ਼ਨ ਸ਼ੁਰੂ ਹੋਇਆ। ਮੇਰੀ ਮਾਸੀ ਮੇਰਾ ਖਿਆਲ ਉੱਨੀ ਸੌ ਅਠਵੰਜਾ 'ਚ ਗਈ ਸੀ ਇੰਗਲੈਂਡ ਨੂੰ।
ਅੱਛਾ ਜੀ।
ਹਾਂਜੀ, ਸੋ ਉੱਥੇ ਸਾ ਦੁਆਬੇ ਦੇ ਵਿੱਚ ਕਾਫੀ ਦੇਰ ਦਾ ਹੈਗਾ ਕੰਮ, ਮਾਲਵੇ 'ਚ ਥੋੜ੍ਹਾ ਲੇਟ ਸ਼ੁਰੂ ਹੋਇਆ।
ਤੁਸੀਂ ਉੱਨੀ ਸੌ ਅਠੱਤਰ ਚ ਗਏ।
ਹਾਂਜੀ, ਮੈਂ ਉੱਨੀ ਸੌ ਅਠੱਤਰ।
ਤੇ ਉਦੋਂ ਜਦੋਂ ਤੁਸੀਂ ਮਤਲਬ ਉੱਧਰ ਗਏ, ਤੁਹਾਨੂੰ ਕਿਵੇਂ ਲੱਗਿਆ ਉਹ ਮੁਲਕ ਜਿਹੜਾ ਆਪਦੇ ਮਤਲਬ ਮੁਲਕ ਨਾਲੋਂ ਬਿਲਕੁਲ ਹੀ ਅਲੱਗ ਸੀਗਾ, ਹੈ ਨਾ? ਤੇ ਇੱਕ ਸਭ ਤੋਂ ਵੱਡੀ ਲੈਂਗੁਏਜ ਪ੍ਰੋਬਲਮ ਬਹੁਤ ਵੱਡੀ ਚੀਜ਼ ਹੁੰਦੀ ਆ। ਮਤਲਬ ਹੁਣ ਤਾਂ ਬਹੁਤ ਆਪਾਂ ਪੜ੍ਹ ਲਿਖ ਕੇ ਬੱਚੇ, ਉਦੋਂ ਚਾਹੇ ਤੁਸੀਂ ਡਿਗਰੀਜ਼ ਵੀ ਕੀਤੀਆਂ ਹੁੰਦੀਆਂ ਸੀਗੀਆਂ, ਪਰ ਲੈਂਗੁਏਜ ਪ੍ਰੋਬਲਮ ਆ ਜਿਹੜੀ ਆਪਾਂ ਬਹੁਤ ਜ਼ਿਆਦਾ ਫਲੂਐਂਟਲੀ ਇੰਗਲਿਸ਼ ਨਹੀਂ ਬੋਲ ਸਕਦੇ ਸੀ ਨਾ। ਤਾਂ ਕਿਵੇਂ ਦਾ ਉਹ ਮੁਲਕ ਦਾ ਪਹਿਲਾ ਸਾਲ ਜਾਂ ਦੂਜਾ ਸਾਲ ਕਿਵੇਂ ਦਾ ਸੀ?
ਪਹਿਲੇ ਦੋ ਤਿੰਨ ਸਾਲ ਤਾਂ ਮੇਰਾ ਦਿਲ ਵੀ ਨਹੀਂ ਸੀ ਲੱਗਦਾ। ਅਸੀਂ ਫਾਰਮ 'ਚ ਰਹਿੰਦੇ ਸੀਗੇ ਅਤੇ ਮੈਂ ਕਿੱਡੀ ਕਿੱਡੀ ਦੂਰ ਨਿਕਲ ਜਾਂਦੀ ਸੀ, ਰੋਂਦੀ ਹੁੰਦੀ ਸੀ ਬਹੁਤ। ਮੈਨੂੰ ਘਰ ਦੇ ਵਿੱਚ ਕੋਈ ਪ੍ਰੋਬਲਮ ਨਹੀਂ ਸੀ, ਮੈਨੂੰ ਜੋਬ ਦਾ, ਮੇਰਾ ਸਟਰਗਲ ਫਿਜ਼ੀਕਲੀ ਨਹੀਂ ਸੀਗਾ, ਮੇਰਾ ਸਟਰਗਲ ਇਮੋਸ਼ਨਲੀ ਸੀ, ਕਿਉਂਕਿ ਮੈਂ ਛੋਟੀ ਸੀ, ਘਰ ਦੇ ਵਿੱਚ ਬਹੁਤ ਲਾਡਲੀ ਸੀ ਅਤੇ ਉਹ ਮੈਨੂੰ ਇਹ ਸੀਗਾ ਕਿ ਮਾਮ ਡੈਡ ਦੂਰ ਆ। ਅਤੇ ਪਰ ਫਿਰ ਉਹ ਵੀ ਜਲਦੀ ਕੈਨੇਡਾ ਚਲੇ ਗਏ ਅਤੇ ਮੇਰਾ ਸਾਰੀ ਫੈਮਿਲੀ ਉੱਥੇ ਸੀਗੀ ਮੇਰੀ। ਪਰ ਫਿਰ ਵੀ ਉਦਾਸ ਰਹਿੰਦੀ ਸੀ ਮੈਂ ਬਹੁਤ ਜ਼ਿਆਦਾ ਅਤੇ ਮੈਨੂੰ ਲੱਗਦਾ ਸੀ ਮੈਂ ਕਿੱਥੇ ਆ ਗਈ।
ਹਾਂਜੀ।
ਪਰ ਮੇਰੇ ਸਹੁਰਿਆਂ ਦੇ ਪਰਿਵਾਰ ਦੇ ਵਿੱਚ ਮੈਨੂੰ ਕੋਈ ਇਹੋ ਜਿਹੀ ਗੱਲ ਨਹੀਂ ਸੀਗੀ। ਉਦੋਂ ਕੁੜੀਆਂ ਨੂੰ ਤੰਗ ਵੀ ਕਰਦੇ ਹੁੰਦੇ ਸੀ, ਪਰ ਮੈਨੂੰ ਕਿਸੇ ਨੇ ਨਹੀਂ ਕੀਤਾ।
ਹੂੰ। ਹਾਂਜੀ।
ਅਤੇ ਸਾਡੇ ਮੇਰੇ ਸਾਡੇ ਵੱਡੇ ਭਾਜੀ ਦਾ ਬੇਟਾ ਸੀ ਛੋਟਾ ਜਿਹਾ, ਉਹ ਸਿਰਫ ਇੰਗਲਿਸ਼ ਬੋਲਦਾ ਸੀ ਅਤੇ ਮੇਰੇ ਹਸਬੈਂਡ ਨੇ ਕਹਿਣਾ ਟੁੱਟੀ ਭੱਜੀ ਇੰਗਲਿਸ਼ ਜੋ ਵੀ ਇਹਦੇ ਨਾਲ ਬੋਲੀ ਚੱਲ।
ਹਾਂਜੀ।
ਅਤੇ ਮੇਰੇ ਹਸਬੈਂਡ ਵੀ ਬਹੁਤ ਛੋਟੇ ਹੁੰਦੇ ਕੈਨੇਡਾ ਗਏ ਹੋਏ ਸੀ, ਅਮਰੀਕਾ। ਸੋ ਉਹਨਾਂ ਨੂੰ ਸੀਗਾ ਕਿ ਤੂੰ ਬਾਹਰ ਨਿਕਲ, ਸਿੱਖ, ਘਰੇ ਨਾ ਬੈਠੀ ਰਹਿ। ਅਤੇ ਫਿਰ ਮੈਂ ਕਾਰਟੂਨ ਮੂਵੀਜ਼ ਬੜੀਆਂ ਦੇਖਦੀ ਹੁੰਦੀ ਸੀ, ਨਿਆਣੀ ਵੀ ਸੀ, ਛੋਟੀ ਸੀ, ਅਤੇ ਬਸ ਇੰਗਲਿਸ਼ ਪਤਾ ਨਹੀਂ, ਮੈਨੂੰ ਨਹੀਂ ਪਤਾ ਕਿਹੜੇ ਵੇਲੇ ਆ ਗਈ।
ਹਾਂਜੀ।
ਔਖੀ ਤਾਂ ਲੱਗੀ ਜਿੱਦਾਂ ਪਹਿਲਾਂ ਪਹਿਲਾਂ, ਪਰ ਛੇਤੀ ਆ ਗਈ ਸੀ।
ਹੂੰ।
ਮੈਂ ਵੈਸੇ ਬਹੁਤ ਜਲਦੀ ਉੱਥੋਂ ਦੀ ਕਲਚਰ ਨੂੰ ਅਡਾਪਟ ਕਰ ਲਿਆ ਸੀ।
ਹੂੰ।
ਮੈਂ ਸਾਲ ਕੁ ਦੇ ਅੰਦਰ ਅੰਦਰ ਨਾ ਮੇਰਾ ਪਹਿਰਾਵਾ, ਗੱਲਬਾਤ, ਸਾਰਾ ਕੁਛ ਮੈਨੂੰ ਚੇਂਜ ਕਰ ਲਿਆ ਸੀਗਾ। ਆਪਣੇ ਜਿਹੜੀਆਂ ਮੇਰੇ ਨਾਲ ਦੀਆਂ ਕੁੜੀਆਂ ਗਈਆਂ ਸੀ, ਉਹਨਾਂ ਨਾਲੋਂ ਮੈਂ ਥੋੜ੍ਹੀ ਫਾਸਟ ਸੀਗੀ ਇਹਨਾਂ ਗੱਲਾਂ ਨੂੰ, ਅਤੇ ਮੈਂ ਬਹੁਤ ਛੇਤੀ ਅਡਾਪਟ ਕਰ ਲਿਆ ਸੀ, ਮੈਨੂੰ ਇਹ ਔਖਾ ਨਹੀਂ ਲੱਗਿਆ।
ਹਾਂਜੀ।
ਅਤੇ ਘਰ ਦੇ ਵਿੱਚ ਪੰਜਾਬੀ ਬੋਲਣ ਵਾਲੇ ਵੀ ਸੀਗੇ, ਸੋ ਇੰਨਾ ਔਖਾ ਨਹੀਂ ਲੱਗਿਆ ਮੈਨੂੰ।
ਹਾਂਜੀ। ਤੇ ਜਿਵੇਂ ਬਾਰਾਂ ਸਾਲ ਦੀ ਉਮਰ 'ਚ ਜਦੋਂ ਤੁਸੀਂ ਪਹਿਲੀ ਕਹਾਣੀ ਲਿਖੀ ਹੈ ਨਾ, ਤੁਸੀਂ ਉਸ ਤੋਂ ਪਹਿਲਾਂ ਕੋਈ ਜਿਵੇਂ ਆਮ ਆਪਾਂ ਕਹਿੰਦੇ ਨਾ ਕਿ ਕਿਸੇ ਨੂੰ ਪੁੱਛਦੇ ਹੋ, ਕਹਿੰਦੇ ਮੈਂ ਮੈਗਜ਼ੀਨ ਬਹੁਤ ਪੜ੍ਹਦਾ ਸੀ, ਮੈਂ ਘਰੇ ਅਖਬਾਰ ਆਉਂਦੇ ਹੁੰਦੇ ਸੀਗੇ ਜਾਂ ਸਾਡੇ ਬਜ਼ੁਰਗ ਸਾਨੂੰ ਅਖਬਾਰ ਪੜ੍ਹਨਾ ਸਿਖਾਉਂਦੇ ਸੀ, ਹੈ ਨਾ। ਤਾਂ ਮੈਨੂੰ ਲੱਗਦਾ ਕਿ ਲਿਖਣਾ ਬੰਦਾ ਉਦੋਂ ਹੀ ਸ਼ੁਰੂ ਕਰਦਾ ਜਦੋਂ ਉਹਨੂੰ ਸੱਚੀ ਸ਼ੁਰੂਆਤ 'ਚ ਪੜ੍ਹਨਾ ਉਹਨੇ ਸ਼ੁਰੂ ਕੀਤਾ ਹੋਵੇ ਜਾਂ ਉਹਨੂੰ ਪੜ੍ਹ ਉਹ ਚੀਜ਼ਾਂ ਪੜ੍ਹਨੀਆਂ ਚੰਗੀਆਂ ਲੱਗਦੀਆਂ ਹੋਣ, ਹੈ ਨਾ। ਛੋਟੀ ਉਮਰ 'ਚ ਤੁਸੀਂ ਪੜ੍ਹਦੇ ਹੁੰਦੇ ਸੀ ਕੋਈ ਕਹਾਣੀ ਜਾਂ ਉਸ ਉਮਰ 'ਚ ਕੋਈ ਨਾਵਲ?
ਮੈਂ ਸਕੂਲ ਦੇ ਵਿੱਚ ਤਾਂ ਇੰਨੀ ਬਰਾਈਟ ਨਹੀਂ ਸੀਗੀ, ਐਵੇਂ ਮੈਂ ਝੂਠ ਬੋਲਾਂ, ਹੈ ਨਾ।
ਹਾਂਜੀ।
ਅਤੇ ਪਰ ਮੇਰੇ ਬਾਬਾ ਜੀ ਦੇ ਕੋਲ ਇੰਗਲਿਸ਼ ਦੀ ਲਾਇਬ੍ਰੇਰੀ ਸੀ ਪੂਰੀ ਘਰ ਦੇ ਵਿੱਚ, ਅਤੇ ਮੇਰੇ ਬਾਬਾ ਜੀ ਪੋਇਟਰੀ ਲਿਖਦੇ ਸੀ ਉਰਦੂ 'ਚ, ਬਹੁਤ ਪੜ੍ਹਦੇ ਹੁੰਦੇ ਸੀ ਉਹ।
ਹੂੰ। ਹਾਂਜੀ।
ਅਤੇ ਮੈਂ ਛੋਟੀ ਜਿਹੀ ਹੁੰਦੀ ਸੀ ਤਾਂ ਮੈਨੂੰ ਹਾਲੇ ਵੀ ਯਾਦ ਆ, ਉਹਨਾਂ ਨੇ ਮੈਨੂੰ ਪਿੰਜਰ, ਆਪਣੇ ਨਾਵਲ ਨਾ ਅੰਮ੍ਰਿਤਾ ਪ੍ਰੀਤਮ ਦਾ, ਉਹ ਇੰਗਲਿਸ਼ ਦਾ ਫੜਾ ਦਿੱਤਾ।
ਹੂੰ ਹੂੰ ਅੰਮ੍ਰਿਤਾ ਪ੍ਰੀਤਮ।
ਕਹਿੰਦੇ, ਉਹ ਮੈਨੂੰ ਮੁੰਡਿਆ ਕਹਿੰਦੇ ਹੁੰਦੇ ਸੀ, ਕਹਿੰਦੇ ਮੁੰਡਿਆ ਇੱਥੇ ਬੈਠ ਕੇ ਪੜ੍ਹ।
ਹੂੰ।
ਅਤੇ ਮੈਂ ਉਹਦੇ 'ਚ ਬੜਾ ਸਿਰ ਖਪਾਇਆ, ਹੁਣ ਇੰਨੇ ਨਿਆਣੇ ਨੂੰ ਇੰਗਲਿਸ਼ ਕਿੱਥੇ ਆਉਂਦੀ ਆ। ਅਤੇ ਵੈਸੇ ਮੇਰੇ ਬਾਬਾ ਜੀ ਕਾਫੀ ਪੜ੍ਹੇ ਲਿਖੇ ਸੀਗੇ। ਅਤੇ ਜਦੋਂ ਮੈਨੂੰ ਉਹ ਸਮਝ ਨਾ ਆਈ, ਅਤੇ ਸਾਡੇ ਪਿੰਡ ਮੁੰਡਾ ਸੀਗਾ ਇੱਕ, ਅਤੇ ਉਹ ਉਹਦੇ ਕੋਲ ਨੋਵਲ ਹੁੰਦੇ ਸੀ ਜਸਵੰਤ ਸਿੰਘ ਕਮਲ ਦੇ। ਅਤੇ ਮੈਨੂੰ ਐਂ ਲੱਗਾ ਕਿ ਜੇ ਮੈਨੂੰ ਇੰਗਲਿਸ਼ ਵਿੱਚ ਨਹੀਂ ਸਮਝ ਆਉਂਦੇ, ਮੈਂ ਕੁਛ ਪੰਜਾਬੀ 'ਚ ਪੜ੍ਹਨਾ ਸ਼ੁਰੂ ਕਰਾਂ। ਅਤੇ ਉਹ ਮੁੰਡੇ ਕੋਲੋਂ ਮੈਂ ਨੋਵਲ ਲਿਆ ਕੇ ਪੜ੍ਹਨੇ ਸ਼ੁਰੂ ਕਰ ਦਿੱਤੇ। ਮੇਰੇ ਖਿਆਲ ਪਹਿਲਾ ਨੋਵਲ ਜਸਵੰਤ ਸਿੰਘ ਕਮਲ ਦਾ ਰਾਤ ਬਾਕੀ ਹੈ ਮੈਂ ਪੜ੍ਹਿਆ ਸੀਗਾ। ਅਤੇ ਉੱਥੋਂ ਬਸ ਮੈਨੂੰ ਲੱਗਾ ਵੀ ਇੰਗਲਿਸ਼ ਭਾਸ਼ਾ ਬੜੀ ਔਖੀ ਆ, ਆਪਣੀ ਸੌਖੀ ਆ।
ਹੂੰ।
ਪਰ ਉਸ ਤੋਂ ਵੀ ਪਹਿਲਾਂ ਜਦੋਂ ਮੈਂ ਛੋਟੀ ਸੀ, ਆਪਾਂ ਕਲਾਸ ਦੇ ਵਿੱਚ ਐਸੇ ਵਗੈਰਾ ਨਹੀਂ ਲਿਖਦੇ, ਮੈਨੂੰ ਹੋਰ ਕੁਛ ਆਵੇ ਨਾ ਆਵੇ, ਮੈਂ ਐਸੇ ਬੜੇ ਸੋਹਣੇ ਲਿਖਦੀ ਸੀ।
ਹਾਂਜੀ।
ਸੋ I think ਕੁਦਰਤੀ ਸੀ ਕੋਈ ਚੀਜ਼ ਇਹੋ ਜਿਹੀ ਜਿਹੜੀ ਮੈਨੂੰ ਪੰਜਾਬੀ ਵੱਲ ਨੂੰ ਮੋੜਿਆ ਨੇ।
ਤੇ ਬਾਹਰ ਜਾ ਕੇ ਤੁਸੀਂ ਕਿੰਨਾ ਸਮਾਂ ਨਹੀਂ ਲਿਖਿਆ?
ਹਾਂ, ਬਾਹਰ ਜਾ ਕੇ ਬੱਚੇ ਹੋ ਗਏ ਛੇਤੀ, ਦੋ ਮੇਰੇ ਬੱਚੇ ਹੋ ਗਏ, ਅਤੇ ਫਿਰ ਮੈਂ ਲਿਖਣਾ ਬੰਦ ਕਰ ਦਿੱਤਾ। ਜੇ ਕੁਛ ਲਿਖਦੀ ਵੀ ਸੀ ਤਾਂ ਮੇਰੇ ਤੋਂ ਕੰਪਲੀਟ ਨਹੀਂ ਸੀ ਹੁੰਦਾ।
ਹਾਂਜੀ।
ਅਤੇ ਘਰ ਦੇ ਵਿੱਚ ਵੈਸੇ ਮੈਂ ਜੋਬ ਵਗੈਰਾ ਨਹੀਂ ਸੀ ਕਰਦੀ, ਪਰ ਬੱਚਿਆਂ 'ਚ ਬਿਜ਼ੀ ਸੀ। ਫਿਰ ਮੇਰੇ ਚਾਚਾ ਜੀ ਦਾ ਬੇਟਾ ਆ ਹਰਜਿੰਦਰ ਕੰਗ, ਉਹ ਸ਼ਾਇਰੀ ਲਿਖਦਾ ਆ। ਉਹ ਉੱਥੇ ਗਿਆ, ਉਹਦਾ ਵਿਆਹ ਹੋਇਆ ਅਤੇ ਉੱਥੇ ਗਿਆ, ਅਤੇ ਉਹਨੇ ਮੈਨੂੰ ਦੱਸਿਆ, ਕਹਿੰਦਾ ਤੈਨੂੰ ਯਾਦ ਆ ਤੂੰ ਛੋਟੀ ਹੁੰਦੀ ਲਿਖਦੀ ਵੀ ਹੁੰਦੀ ਸੀ, ਕਹਿੰਦਾ ਹੁਣ ਕਿਉਂ ਨਹੀਂ ਲਿਖਦੀ? ਅਤੇ ਮੈਂ ਉਹਨੂੰ ਮੈਂ ਕਿਹਾ ਮੈਨੂੰ ਸਮਝ ਹੀ ਨਹੀਂ ਆਉਂਦੀ ਮੈਂ ਲਿਖਾਂ ਕੀ। ਕਹਿੰਦਾ ਲਿਖਿਆ ਕਰ।
ਹਾਂਜੀ।
ਅਤੇ ਮੈਂ ਉਹਨੇ ਮੈਨੂੰ ਫਿਰ ਦੁਬਾਰਾ ਉੱਧਰ ਕੀਤਾ, ਮੈਂ ਫਿਰ ਉੱਥੋਂ ਲਿਖਣਾ ਸ਼ੁਰੂ ਕੀਤਾ।
ਤੇ ਓਨੇ ਸਮੇਂ ਦੇ ਵਿਚਕਾਰ ਤੁਸੀਂ ਅਠਾਨਵੇਂ ਤੱਕ ਕੁਛ ਵਿਚਕਾਰ ਨਹੀਂ ਐਵੇਂ ਜਿਵੇਂ ਆਪਾਂ ਕਹੀਏ ਮੈਂ ਲਿਖਦਾ ਸੀ, ਮੈਂ ਕਿਤੇ ਛਪਾਇਆ ਨਹੀਂ ਜਾਂ?
ਨਹੀਂ, ਮੇਰੇ ਕੋਲ ਡਾਇਰੀ ਡਾਇਰੀ ਹੁੰਦੀ ਸੀ ਮੇਰੇ ਕੋਲ।
ਹਾਂਜੀ।
ਡਾਇਰੀ ਮੇਰੇ ਬਾਬਾ ਜੀ ਲਿਖਦੇ ਸੀ, ਉਹਨਾਂ ਤੋਂ ਮੈਨੂੰ ਸ਼ੌਕ ਸੀਗਾ ਅਤੇ ਮੈਂ ਡਾਇਰੀ ਕਾਫੀ ਲਿਖਦੀ ਹੁੰਦੀ ਸੀ। ਜੇ ਮੇਰੇ ਹਸਬੈਂਡ ਨਾਲ ਲੜਾਈ ਹੋ ਗਈ ਜਾਂ ਘਰਦੇ ਨੇ ਕਿਸੇ ਨੇ ਕੁਛ ਕਹਿ ਦਿੱਤਾ, ਇਹੋ ਜਿਹੀਆਂ ਚੀਜ਼ਾਂ ਨੋਟ ਕਰਕੇ ਤਾਂ ਫਟਾਫਟ ਲਿਖ ਦੇਣੀਆਂ, ਅਤੇ ਇਸ ਤੋਂ ਬਿਨਾਂ ਨਹੀਂ ਸੀ ਹੋਰ ਕੁਛ ਲਿਖਦੀ।
ਹਾਂਜੀ। ਇੱਕ ਮਿਜਾਜ ਤੁਹਾਡਾ ਉਹ ਆ ਹੈ ਨਾ ਜਿਹੜਾ ਫੇਸਬੁੱਕ 'ਤੇ ਲੋਕ ਇਹ ਸਮਝਦੇ ਨੇ ਕਿ ਪਰਵੇਜ਼ ਬਹੁਤ ਹੱਸਦੀ ਹੈ, ਹੈ ਨਾ, ਬਹੁਤ ਤੁਸੀਂ ਜਿਵੇਂ ਹਮੇਸ਼ਾ ਲਿਖਦੇ ਹੋ ਮੈਂ ਕਿਸੇ ਤੋਂ ਡਰਦੀ ਨਹੀਂ।
ਹਾਂਜੀ।
ਅਤੇ ਮੈਂ ਜਿਹੜਾ ਤੁਹਾਡੀਆਂ ਲਿਖਤਾਂ, ਜਿਵੇਂ ਮੈਂ ਇੱਕੋ ਹੀ ਕਿਤਾਬ ਤੁਹਾਡੀ ਹਾਲੇ ਤੱਕ ਪੜ੍ਹੀ ਹੈ ਨਾ, ਉਸ ਤੋਂ ਇਲਾਵਾ ਇੱਕ ਕਹਾਣੀ ਮੈਂ ਕਿਤੇ ਸ਼ਾਇਦ ਮੈਗਜ਼ੀਨ 'ਚ ਤੁਹਾਡੀ ਪੜ੍ਹੀ ਸੀਗੀ, ਅਤੇ ਉਹਦੇ ਤੋਂ ਮੈਨੂੰ ਲੱਗਦਾ ਕਿ ਤੁਸੀਂ ਨਾ ਮੈਂਟੈਲਿਟੀ ਕਿਸੇ ਕਰੈਕਟਰ ਨਾਲ ਬਹੁਤ ਜ਼ਿਆਦਾ ਜੁੜਦੇ ਹੋ ਅਤੇ ਉਹਨੂੰ ਇੱਕ ਮੇਨ ਕਰੈਕਟਰ ਜਿਹੜਾ ਤੁਹਾਡੀ ਕਹਾਣੀ ਦਾ ਹੁੰਦਾ ਉਹਨੂੰ ਤੁਸੀਂ ਡਿਸਕ੍ਰਾਈਬ ਬਹੁਤ ਕਰਦੇ ਹੋ, ਉਹਦੀ ਬਾਡੀ ਲੈਂਗੁਏਜ ਤੋਂ ਲੈ ਕੇ ਉਹਦੇ ਫੀਚਰਸ ਤੱਕ ਹਰ ਚੀਜ਼, ਮਤਲਬ ਬੰਦੇ ਦੇ ਦਿਮਾਗ 'ਚ ਇੱਕ ਕਰੈਕਟਰ ਬੈਠ ਜਾਂਦਾ ਨਾ। ਅਤੇ ਮੈਨੂੰ ਲੱਗਦਾ ਉਹ ਕਿਸੇ ਕਰੈਕਟਰ 'ਤੇ ਕੋਈ ਬੰਦਾ ਉਹੀ ਬਹੁਤ ਜ਼ਿਆਦਾ ਧਿਆਨ ਦਿੰਦਾ ਜਿਹੜਾ ਬਹੁਤ ਇਮੋਸ਼ਨਲ ਹੁੰਦਾ। ਅਤੇ ਭਾਵੁਕ ਹੋ ਤੁਸੀਂ?
ਮੇਰੇ ਖਿਆਲ ਮੇਰੇ ਖਿਆਲ ਹੈਗੀ ਆ ਮੈਂ, ਪਰ ਕੁਛ ਇੱਕ ਚੀਜ਼ਾਂ ਲਈ।
ਹੂੰ।
ਸਟਰੋਂਗ ਦਾ ਇੱਦਾਂ ਆ ਕਿ ਮੈਂ ਮੈਂਟਲੀ ਸੱਚੀ ਸਟਰੋਂਗ ਆ ਮੈਂ ਕਾਫੀ ਸੀਗੀ ਨਹੀਂ, ਪਰ ਹੁਣ ਜ਼ਿਆਦਾ ਹੋ ਗਈ ਹਾਂ।
ਹੂੰ।
ਇੱਕ ਤਾਂ ਛੋਟੀ ਹੁੰਦੀ ਮੁੰਡਿਆਂ ਵਾਂਗ ਪਲੀ ਆ, ਮੈਨੂੰ ਮੈਨੂੰ ਕੁੜੀਆਂ ਦੇ ਜਿਹੜੇ ਤੌਰ ਤਰੀਕੇ ਆ ਨਾ, ਉਹ ਮੇਰੇ ਬਹੁਤੇ ਹਾਲੇ ਵੀ ਪੱਲੇ ਨਹੀਂ ਪੈਂਦੇ।
ਹਾਂਜੀ।
ਮੇਰੇ ਦੋਸਤ ਵੀ ਹੋਣਗੇ ਜ਼ਿਆਦਾ, ਮੇਰਾ ਬੈਸਟ ਫਰੈਂਡ ਆ ਗੁਰਪ੍ਰੀਤ ਧਾਲੀਵਾਲ, ਅਤੇ ਆਮ ਲੋਕਾਂ ਨੂੰ ਲੱਗਦਾ ਆ ਕਿ ਮੁੰਡਾ ਦੋਸਤ ਨਹੀਂ ਚਾਹੀਦਾ ਕੁੜੀ ਦਾ, ਹੈ ਨਾ, ਅਤੇ ਪਰ ਮੈਨੂੰ ਕੁੜੀਆਂ ਦੇ ਨਾਲ ਇੰਨਾ ਡੀਲ ਨਹੀਂ ਕਰਨਾ ਆਉਂਦਾ।
ਹੂੰ। ਹਾਂਜੀ।
ਮੈਨੂੰ ਲੱਗਦਾ ਹੁੰਦਾ ਮੁੰਡੇ ਆ ਜਿਹੜੇ ਦੋਸਤੀ ਚੰਗੀ ਨਿਭਾਉਂਦੇ ਆ, ਜੇ ਚੰਗਾ ਹੋਵੇ ਮੂਹਰਲਾ। ਅਤੇ ਪਰ ਮੈਂ ਡਰਦੀ ਡੁਰਦੀ ਤਾਂ ਮੈਂ ਸੱਚੀ ਹੈ ਨਹੀਂ ਕਿਸੇ ਤੋਂ, ਪਰ ਜਿਹੜੇ ਮੇਰੇ ਪਾਤਰ ਆ ਉਹਨਾਂ ਨਾਲ ਮੈਂ ਭਾਵੁਕ ਤਾਂ ਆ ਕਿਉਂਕਿ ਉਹ ਮੇਰੇ ਆਲੇ ਦੁਆਲੇ ਚੋਂ ਆ, ਉਹ ਬਾਹਰੋਂ ਨਹੀਂ ਆਉਂਦੇ ਕਿਤੇ। ਮੈਂ ਜਿੱਥੇ ਹੁਣ ਮੈਂ ਮੇਰੀ ਜੋਬ ਆ, ਮੈਂ ਕੰਮ ਕਰਦੀ ਹਾਂ, ਅਤੇ ਮੈਨੂੰ ਕਈ ਵਾਰ ਲੱਗਦਾ ਹੁੰਦਾ ਕੋਈ ਬੰਦਾ ਅੰਦਰ ਵੜਦਾ ਨਾ ਸਟੋਰ ਦੇ, ਇੱਕ ਕਹਾਣੀ ਲੈ ਕੇ ਆਉਂਦਾ।
ਇੱਕ ਕਹਾਣੀ ਆ ਗਈ। ਹਾਂਜੀ।
ਅਤੇ ਫਿਰ ਉਹ ਲੋਕ ਇਹੋ ਜਿਹੇ ਆ, ਜਦੋਂ ਮੇਰੇ ਨਾਲ ਗੱਲ ਕਰਦੇ ਆ, ਆਪਣੇ ਘਰ ਦੀਆਂ ਸਾਰੀਆਂ ਗੱਲਾਂ ਦੱਸ ਜਾਂਦੇ ਆ, ਅਤੇ ਆਂਢ ਆਂਢ ਗੁਆਂਢ ਵਿੱਚ ਕੀ ਹੋਇਆ, ਕਿਹਦਾ ਕਿਹਦੇ ਨਾਲ ਅਫੇਅਰ ਆ, ਕਿਹਦਾ ਬੱਚਾ ਕਿਹਦਾ ਆ, ਇੱਦਾਂ ਦੀਆਂ ਸਾਰੀਆਂ ਗੱਲਾਂ। ਸੋ ਮੈਨੂੰ ਕਹਾਣੀਆਂ ਮੈਂ ਲੱਭਦੀ ਨਹੀਂ ਹੈਗੀ, ਮੇਰੇ ਕੋਲ ਆਪ ਤੁਰ ਕੇ ਆਉਂਦੀਆਂ।
ਅਤੇ ਉਹ ਜਿਹੜੇ ਲੋਕ ਆ, ਖਾਸ ਕਰਕੇ ਜਿਹੜਾ ਬਲੌਰੀ ਅੱਖ ਵਾਲਾ ਮੁੰਡਾ, ਇਹਦੇ ਵਿੱਚ ਮੇਰੀਆਂ ਸਾਰੀਆਂ ਦੀਆਂ ਸਾਰੀਆਂ ਕਹਾਣੀਆਂ ਮੇਰੇ ਆਲੇ ਦੁਆਲੇ 'ਚੋਂ ਆ। ਅਤੇ ਜਦੋਂ ਤੁਸੀਂ ਇੱਕ ਹੱਡ ਮਾਸ ਦਾ ਪੁਤਲਾ ਤੁਹਾਡੇ ਸਾਹਮਣੇ ਖੜ੍ਹਾ ਆ, ਉਹ ਦੁਖੀ ਆ ਜਾਂ ਉਹ ਹੱਸਦਾ ਆ, ਤੁਸੀਂ ਇਮੋਸ਼ਨਲੀ ਉਹਦੇ ਨਾਲ ਜੁੜ ਜਾਂਦੇ ਆ। ਸੋ ਮੈਂ ਜੁੜਦੀ ਹਾਂ ਆਪਣੇ ਪਾਤਰਾਂ ਦੇ ਨਾਲ।
ਜਿਵੇਂ ਆਪਾਂ ਕਹਿੰਦੇ ਹਾਂ ਨਾ ਕਿ ਜਦੋਂ ਕੋਈ ਬੰਦਾ ਸਾਲ ਸ਼ਹਿਰ 'ਚ ਵੀ ਲਾ ਲਵੇ ਹੈ ਨਾ, ਤਾਂ ਉਹ ਸ਼ਹਿਰ ਦੇ ਤੌਰ ਤਰੀਕਿਆਂ ਦੇ ਨਾਲ ਨਾਲ ਉਹਦੀ ਐਡਵਾਂਸਮੈਂਟ ਬਹੁਤ ਛੇਤੀ ਓਬਜ਼ਰਵ ਕਰਦਾ ਹੈ ਨਾ, ਉਸ ਤਰੀਕੇ ਨਾਲ ਰਹਿਣਾ ਬੋਲਣਾ ਸ਼ੁਰੂ ਕਰ ਦਿੰਦਾ। ਇੰਨੇ ਸਾਲ 'ਚ ਥੋੜ੍ਹਾ ਜਿਹਾ ਮੈਨੂੰ ਲੱਗਿਆ ਕਿ ਤੁਹਾਡੇ ਬੋਲਣ ਦੇ ਲਹਿਜੇ 'ਚ ਜ਼ਰੂਰ ਫਰਕ ਆਇਆ ਹੋਊਗਾ ਹੈ ਨਾ, ਪਰ ਬਹੁਤ ਟਿਪੀਕਲ ਪੰਜਾਬੀ ਤਾਂ ਨਹੀਂ, ਪਰ ਤੁਸੀਂ ਬਹੁਤ ਸੋਹਣੀ ਪੰਜਾਬੀ ਲਿਖਦੇ ਹੋ, ਜਦ ਕਿ ਤੁਸੀਂ ਕਿਹਾ ਮੈਂ ਬਹੁਤ ਛੋਟੀ ਸੀ ਜਦੋਂ ਮੈਂ ਚਲੀ ਗਈ ਹੈ ਨਾ।
ਹਾਂਜੀ, ਮੇਰਾ ਮੈਂ ਨਾ ਜਦੋਂ ਹੁਣ ਮੈਂ ਪੜ੍ਹਦੀ ਹਾਂ, ਸੁਰਿੰਦਰ ਨੂੰ ਪੜ੍ਹਦੀ ਹਾਂ, ਮੇਰਾ ਦੋਸਤ ਆ ਗੁਰਪ੍ਰੀਤ ਧਾਲੀਵਾਲ, ਉਹ ਸੋਹਣਾ ਲਿਖਦਾ ਆ, ਹਰਕੀਰਤ ਆ, ਇਹਨਾਂ ਦੇ ਕੋਲ ਭਾਸ਼ਾ ਬਹੁਤ ਆ।
ਹਾਂਜੀ ਹਾਂਜੀ।
ਇਹ ਸੁਰਿੰਦਰ ਵੀ ਤੁਸੀਂ ਦੇਖ ਲਓ ਜਾਂ ਹਰਕੀਰਤ ਆ, ਉਹ ਮੇਰਾ ਦੋਸਤ ਆ, ਉਹਨੂੰ ਤੁਸੀਂ ਪੜ੍ਹਿਆ ਨਹੀਂ ਹੋਣਾ।
ਹਾਂ।
ਅਤੇ ਪਰ ਇਹਨਾਂ ਦੇ ਕੋਲ ਇੱਕ ਤਾਂ ਇਹ ਹੈਗੇ ਮਾਲਵੇ ਦੇ ਆ, ਮਾਲਵੇ ਦੀ ਭਾਸ਼ਾ ਹੈ ਜਿਹੜੀ, ਇਹ ਮੈਨੂੰ ਬਚਪਨ ਤੋਂ ਚੰਗੀ ਲੱਗਦੀ ਆ।
ਹੂੰ, ਤੁਸੀਂ ਅਕਸਰ ਲਿਖਦੇ ਵੀ ਹੁੰਦੇ।
ਹਾਂਜੀ, ਅਤੇ ਇਹਨਾਂ ਦੇ ਕੋਲ ਭਾਸ਼ਾ ਬਹੁਤ ਆ। ਮੇਰੇ ਕੋਲ ਉਹੀ ਪੰਜਾਬੀ ਆ ਜਿਹੜੀ ਮੈਂ ਅੱਜ ਤੋਂ ਚਾਲੀ ਪੰਤਾਲੀ ਸਾਲ ਪਹਿਲਾਂ ਛੱਡ ਕੇ ਇੱਥੋਂ ਗਈ ਹਾਂ, ਕਿਉਂਕਿ ਮੈਂ ਮੇਰੀ ਸਕੂਲਿੰਗ ਥੋੜ੍ਹੀ ਸੀ ਇੱਥੇ। ਜਿੱਦਾਂ ਹਰਕੀਰਤ ਆ, ਉਹ ਇੱਥੋਂ ਕਾਲਜ ਪੜ੍ਹਾਉਂਦੀ ਵੀ ਰਹੀ ਆ। ਸੋ ਇਹ ਨਾ ਇਹਨਾਂ ਦੇ ਕੋਲ ਭਾਸ਼ਾ ਹੈਗੀ ਆ, ਮੇਰੇ ਕੋਲ ਉਹ ਭਾਸ਼ਾ ਨਹੀਂ। ਮੇਰੇ ਕੋਲ ਉਹੀ ਭਾਸ਼ਾ ਜਿਹੜੀ ਆਪਾਂ ਇੱਕ ਦੂਜੇ ਨਾਲ ਗੱਲ ਕਰਦੇ ਹਾਂ। ਸੋ ਮੈਂ ਤਾਂ ਹੀ ਸਿੰਪਲ ਲਿਖਦੀ ਹਾਂ।
ਜਿਵੇਂ ਤੁਸੀਂ ਕਿਹਾ ਨਾ ਕਿ ਮੈਂ ਇੱਕ ਸਾਲ 'ਚ ਉੱਧਰਲਾ ਤੌਰ ਤਰੀਕਾ ਸਾਰਾ ਕੁਛ ਹੈ ਨਾ, ਮਤਲਬ ਮੇਰਾ ਕੱਪੜਿਆਂ ਦਾ ਸਟਾਈਲ ਜਾਂ ਮੇਰਾ ਰਹਿਣ ਸਹਿਣ, ਫਿਰ ਵੀ ਤੁਹਾਡੀਆਂ ਲਿਖਤਾਂ 'ਚੋਂ ਮਤਲਬ ਜਿਵੇਂ ਲੋਕ ਕਹਿ ਦਿੰਦੇ ਆ ਨਾ ਕਿ ਇਹ ਇਹ ਤਾਂ ਪ੍ਰਵਾਸੀ ਲੇਖਕ ਆ, ਇਹਨੇ ਇੰਨੇ ਸਾਲ ਉਸ ਕਲਚਰ 'ਚ ਹੰਢਾਏ ਨੇ, ਇਹ ਬਹੁਤ ਗੱਲ ਸਿੱਧੀ ਕਹਿ ਸਕਦਾ ਹੈ ਨਾ। ਅਤੇ ਉਹ ਉਹਨੂੰ ਤੁਸੀਂ ਚਾਹੇ ਦੂਜੀ ਬੋਲੀ 'ਚ ਬੋਲਡ ਕਹਿ ਲਈਏ ਕਿ ਆਪਾਂ ਕਹਿ ਦਿੰਦੇ ਫਲਾਣਾ ਬੰਦਾ ਬਹੁਤ ਬੋਲਡ ਲਿਖਦਾ। ਬੋਲਡ ਦਾ ਮਤਲਬ ਸਾਨੂੰ ਮੈਨੂੰ ਲੱਗਦਾ ਇੰਨਾ ਕੁ ਸਮਝ ਆਉਂਦਾ ਵੀ ਉਹ ਬਹੁਤ ਨੰਗਾ ਲਿਖਦਾ ਹੈ ਨਾ।
ਹਾਂ,
ਅਤੇ ਤੁਸੀਂ ਤੁਹਾਡੀਆਂ ਕਹਾਣੀਆਂ ਪੜ੍ਹ ਕੇ ਨਹੀਂ ਲੱਗਦਾ ਤੁਸੀਂ ਉਸ ਕਲਚਰ ਨੂੰ ਡਿਸਕ੍ਰਾਈਬ ਜ਼ਰੂਰ ਕੀਤਾ, ਪਰ ਉਨੀ ਬੋਲਡਨੈਸ ਜਿਵੇਂ ਲੋਕ ਕਹਿ ਦਿੰਦੇ ਕਿ ਬਹੁਤ ਲੋਕ ਵੀਨਾ ਨੂੰ ਇਸੇ ਲਈ ਮਤਲਬ ਇਸ ਕੈਟਾਗਰੀ 'ਚ ਲਿਆ ਦਿੰਦੇ ਆ ਕਿ ਉਹ ਤਾਂ ਜੀ ਇੰਗਲੈਂਡ ਰਹਿੰਦੇ ਸੀਗੇ, ਉਹਨਾਂ ਨੂੰ ਸ਼ਾਇਦ ਕੋਈ ਰੋਕ ਟੋਕ ਨਹੀਂ ਸੀ ਹੈ ਨਾ, ਜਾਂ ਅਜੀਤ ਕੌਰ ਨੂੰ ਵੀ ਲੋਕ ਇਸੇ ਲਈ ਬਾਕੀ ਲੇਖਿਕਾਵਾਂ ਨਾਲੋਂ ਅਲੱਗ ਕਰ ਦਿੰਦੇ ਨੇ। ਅਤੇ ਤੁਸੀਂ ਉਹ ਚੀਜ਼ ਕਿਉਂ ਨਹੀਂ ਅਜੇ ਤੱਕ, ਮਤਲਬ ਤੁਹਾਨੂੰ ਕਿਉਂ ਨਹੀਂ ਲੱਗਿਆ ਕਿ ਮੈਂ ਉਸ ਪੈਟਰਨ ਦਾ ਲਿਖ ਸਕਦੀ ਹਾਂ?
ਮੈਨੂੰ ਨਾ ਇਹ ਗੱਲ ਬਹੁਤ ਲੋਕ ਕਹਿੰਦੇ ਆ, ਮੈਨੂੰ ਲੇਖਕ ਵੀ ਜਦੋਂ ਮਿਲਦੇ ਸੀ ਕਹਿੰਦੇ ਸੀ ਤੂੰ ਥੋੜ੍ਹੀ ਬੇਬਾਕ ਹੋ ਕੇ ਲਿਖ। ਮੇਰਾ ਮੇਰਾ ਬ੍ਰਦਰ ਆ ਵੱਡਾ ਦਲਜੀਤ ਆ, ਉਹਦਾ ਨਾਂ ਦਲਜੀਤ ਕੰਗ। ਉਹ ਉਹਨੇ ਜਿੱਦਾਂ ਉਹ ਘਰ ਦੇ ਵਿੱਚ ਡਰਦਾ ਡਰ ਜਾਂਦਾ ਸੀ ਵੱਡਿਆਂ ਤੋਂ, ਜਿਹੜੇ ਉਹ ਕੰਮ ਨਹੀਂ ਸੀ ਕਰ ਸਕਦਾ ਉਹ ਮੇਰੇ ਤੋਂ ਕਰਵਾ ਦਿੰਦਾ ਸੀ। ਸੋ ਮੈਨੂੰ ਉਹਨੇ ਬੜਾ ਨਿਡਰ ਜਿਹਾ ਬਣਾਇਆ ਅਤੇ ਉਹ ਮੈਨੂੰ ਸਾਰਿਆਂ ਨਾਲੋਂ ਵੱਡਾ ਮੇਰਾ ਪਾਠਕ ਆ, ਅਤੇ ਮੈਨੂੰ ਉਹਨੇ ਬੱਚਿਆਂ ਵਾਂਗ ਰੱਖਿਆ।
ਅਤੇ ਜਦੋਂ ਮੈਂ ਕੁਛ ਲਿਖਦੀ ਹਾਂ, ਮੈਨੂੰ ਐਂ ਲੱਗਦਾ ਮੈਂ ਕੋਈ ਇਹੋ ਜਿਹਾ ਅੱਖਰ ਨਾ ਲਿਖਾਂ ਜਿਹੜਾ ਮੇਰਾ ਬ੍ਰਦਰ ਪੜ੍ਹੇ ਅਤੇ ਉਹਦੀ ਅੱਖ ਨੀਵੀਂ ਹੋਵੇ।
ਹੂੰ।
ਕਈਆਂ ਲੋਕਾਂ ਨੂੰ ਲੱਗਦਾ ਕਿ ਮੈਂ ਡਰ ਕੇ ਲਿਖਦੀ, ਮੈਂ ਡਰ ਕੇ ਨਹੀਂ ਲਿਖਦੀ, ਮੈਂ ਉਹਦੀ ਰਿਸਪੈਕਟ ਕਰਦੀ ਹਾਂ। ਜਿਹੜਾ ਜਿਹੜਾ ਮੈਂ ਲਿਖਿਆ ਉਹ ਮੇਰੇ ਡੈਡ ਸ਼ਾਇਦ ਨਾ ਪੜ੍ਹਨ, ਪਰ ਮੇਰੇ ਬ੍ਰਦਰ ਨੇ ਪੜ੍ਹਨਾ, ਮੇਰੀ ਸਿਸਟਰ ਨੇ, ਅਤੇ ਮੈਂ ਛੋਟੀ ਹਾਂ ਸਾਰਿਆਂ ਤੋਂ।
ਹਾਂਜੀ।
ਮੈਨੂੰ ਐਂ ਲੱਗਦਾ ਹੁੰਦਾ ਇਹਨਾਂ ਨੇ ਕਹਿਣਾ ਇਹ ਨਿੱਕੀ ਜਿਹੀ ਸੀਗੀ, ਇਹ ਕੀ ਪੁੱਠੇ ਜਿਹੀਆਂ ਗੱਲਾਂ ਲਿਖਦੀ ਆ। ਮੇਰੇ ਤੋਂ ਨਹੀਂ ਲਿਖਿਆ ਜਾਂਦਾ। ਪਲੱਸ ਜੇ ਤੁਸੀਂ ਤੁਹਾਡੇ 'ਚ ਕੋਈ ਕਲਾ ਆ, ਤੁਸੀਂ ਜਿਹੜੀ ਗੱਲ ਤੁਸੀਂ ਕਹਿਣੀ ਆ, ਜ਼ਰੂਰੀ ਨਹੀਂ ਉਹਨੂੰ ਤੁਸੀਂ ਨੰਗਾ ਕਰਕੇ ਕਹਿਣੀ ਆ, ਉਹਨੂੰ ਤੁਸੀਂ ਕਵਰ ਵੀ ਕਰ ਸਕਦੇ ਆ। ਜੇ ਤੁਹਾਡੇ ਕੋਲ ਗੱਲ ਕਹਿਣ ਦਾ ਤਰੀਕਾ ਹੀ ਨਹੀਂ ਹੈਗਾ ਤਾਂ ਫਿਰ ਤੁਸੀਂ ਨਾ ਲਿਖੋ, ਕੀ ਫਾਇਦਾ। ਹਾਲਾਂਕਿ ਜਿਹੜੀਆਂ ਨੰਗੀਆਂ ਗੱਲਾਂ ਆ ਜਾਂ ਬੇਬਾਕ ਹੋ ਕੇ ਲਿਖਣਾ, ਉਹ ਇੰਨਾ ਇੰਨਾ ਔਖਾ ਨਹੀਂ ਹੈਗਾ।
ਬਿਲਕੁਲ।
ਅਤੇ ਪਰ ਮੈਂ ਵੱਡੇ ਤੋਂ ਵੱਡੇ ਵਿਸ਼ੇ 'ਤੇ ਵੀ ਲਿਖ ਚੁੱਕੀ ਹਾਂ, ਲੈਸਬੀਅਨ ਅਤੇ ਗੇ ਲੋਕਾਂ 'ਤੇ ਮੇਰੀਆਂ ਦੋ ਕਹਾਣੀਆਂ ਆ, ਪਰ ਤੁਸੀਂ ਉਹਦੇ ਵਿੱਚ ਵੀ ਇੱਕ ਵੀ ਸ਼ਬਦ ਇਹੋ ਜਿਹਾ ਨਹੀਂ ਪੜ੍ਹੋਗੇ ਜਿਹੜਾ ਲੱਗੇ ਕਿ ਹਾਂ ਇਹਨੇ ਕੀ ਲਿਖਿਆ। ਅਤੇ ਮੈਂ ਤੁਹਾਨੂੰ ਪਹਿਲਾਂ ਵੀ ਦੱਸਦੀ ਸੀ, ਮੇਰੀ ਪਹਿਲੀ ਕਿਤਾਬ ਜਦੋਂ ਆਈ ਆ, ਕਿਸੇ ਨੇ ਆਲੋਚਨਾ ਕੀਤੀ ਸੀਗੀ ਕਿ ਪਰਵੇਜ਼ ਦੀ ਕਿਤਾਬ ਨੂੰ ਪੜ੍ਹ ਕੇ ਤੁਸੀਂ ਕੌਫੀ ਟੇਬਲ 'ਤੇ ਛੱਡ ਕੇ ਜਾ ਸਕਦੇ ਆ, ਤੁਹਾਡਾ ਬੱਚਾ ਜਾਂ ਬੇਟੀ ਤੁਹਾਡੀ ਪੜ੍ਹ ਲਵੇ, ਤੁਹਾਨੂੰ ਦੁੱਖ ਨਹੀਂ ਹੋਊਗਾ, ਤੁਸੀਂ ਡਰੋਗੇ ਨਹੀਂ ਕਿ ਇਹ ਕੀ ਪੜ੍ਹਦੀ ਆ।
ਹੂੰ।
ਸੋ ਮੈਂ ਇੰਨ ਮੈਂ ਇੰਨੇ 'ਚ ਖੁਸ਼ ਵੀ ਹਾਂ, ਮੈਨੂੰ ਨਹੀਂ ਚਾਹੀਦਾ ਬੇਬਾਕ ਲਿਖਣਾ।
ਹਾਂਜੀ।
ਇਹ ਨਹੀਂ ਹੈਗਾ ਕਿ ਮੈਂ ਲਿਖ ਨਹੀਂ ਸਕਦੀ, ਮੈਂ ਅਡਲਟ ਹਾਂ, ਮੈਂ ਸਾਰੇ ਉਹ ਕੰਮ ਕਰ ਚੁੱਕੀ ਹਾਂ ਜਿਹੜੇ ਜਿਹੜੇ ਜਿਨ੍ਹਾਂ ਬਾਰੇ ਲੋਕ ਲਿਖਦੇ ਆ, ਪਰ ਮੈਂ ਲਿਖਣਾ ਹੀ ਨਹੀਂ ਚਾਹੁੰਦੀ ਹੈਗੀ, ਮੇਰੀ ਉੱਧਰ ਨੂੰ ਕਲਮ ਨਹੀਂ ਜਾਂਦੀ ਹੈਗੀ।
ਪਰ ਦੂਜੇ ਪਾਸੇ ਨਾ ਜਿਵੇਂ ਬਹੁਤ ਸਾਰੇ ਲੋਕ ਜਿਹੜੇ ਲਿਖਦੇ ਆ ਨਾ, ਚਾਹੇ ਉਹਦੇ 'ਚ ਕੋਈ ਬੰਦਾ ਜਾਂ ਜਨਾਨੀ ਕਿਸੇ ਨੂੰ ਵੀ ਤੁਸੀਂ ਕਹਿ ਦੋ, ਉਹ ਇਹ ਵੀ ਇਲਜ਼ਾਮ ਲਾ ਦਿੰਦੇ ਨੇ ਵੀ ਖਾਸ ਕਰਕੇ ਕੁੜੀਆਂ 'ਤੇ ਵੀ ਬਹੁਤੀਆਂ ਕੁੜੀਆਂ ਤਾਂ ਲੋਕਾਂ ਨੂੰ ਖੁਸ਼ ਕਰਨ ਲਈ ਲਿਖਦੀਆਂ ਨੇ।
ਹਾਂਜੀ ਹਾਂਜੀ।
ਲੋਕਾਂ ਨੂੰ ਖੁਸ਼ ਕਰਨ ਲਈ ਮਤਲਬ ਕਿ ਉਹ ਆਪਣੇ ਆਪ ਨੂੰ ਬਹੁਤ ਚਰਿੱਤਰਵਾਨ ਜਾਂ ਇਹ ਦਿਖਾਉਂਦੀਆਂ ਨੇ ਕਿ ਮੈਂ ਬਹੁਤ ਇੱਦਾਂ ਦੇ ਪਰਿਵਾਰ 'ਚੋਂ ਆਈ ਹਾਂ ਨਾ, ਅਤੇ ਉਹਨਾਂ ਦੀਆਂ ਲਿਖਤਾਂ ਨੇ ਜਿਹੜੀਆਂ ਕੋਈ ਕ੍ਰਾਂਤੀ ਨਹੀਂ ਲਿਆਉਂਦੀਆਂ, ਕੋਈ ਬਗਾਵਤ ਨਹੀਂ ਕਰਦੀਆਂ, ਜਾਂ ਉਹਨਾਂ ਦੀਆਂ ਲਿਖਤਾਂ ਬੰਦੇ ਨੂੰ ਕੁਛ ਸੋਚਣ ਲਈ ਨਹੀਂ ਮਜਬੂਰ ਕਰਦੀਆਂ ਕਿ ਇੱਕ ਜਨਾਨੀ ਦੀ ਜ਼ਿੰਦਗੀ ਬੰਦੇ ਦੇ ਪਰਛਾਵੇਂ 'ਚ ਕਿਹੋ ਜਿਹੀ ਹੁੰਦੀ ਹੈ ਨਾ। ਅਤੇ ਤੁਹਾਨੂੰ ਲੱਗਦਾ ਕਿ ਤੁ ਤੁਹਾਨੂੰ ਵੀ ਇਸ ਤਰ੍ਹਾਂ ਕੁੜੀਆਂ ਕ੍ਰਿਟਿਕ ਕਰਦੀਆਂ ਹੋਣਗੀਆਂ ਜਾਂ ਉਹ ਲੋਕ ਜੋ ਬੋਲਡ ਲਿਖਦੇ ਨੇ?
ਮੈਨੂੰ ਮੈਨੂੰ ਬਹੁਤ ਵਾਰੀ ਬਹੁਤ ਲੋਕਾਂ ਨੇ ਕਿਹਾ ਆ ਕਿ ਤੂੰ ਬੋਲਡ ਨਹੀਂ ਲਿਖਦੀ, ਇਹ ਉਹ, ਅਤੇ ਮੈਂ ਕਹਿੰਦੀ ਹੁੰਦੀ ਕਿ ਜੇ ਤੁਸੀਂ ਬੋਲਡ ਲਿਖਵਾਉਣਾ ਆਪਣੀਆਂ ਘਰ ਵਾਲੀਆਂ ਦੇ ਨਾਂ 'ਤੇ ਲਿਖ ਕੇ ਛਾਪ ਦਿਓ।
ਹਾਂਜੀ। ਹੂੰ ਹੂੰ।
ਪਰ ਮੈਂ ਡਰਦੀ ਨਹੀਂ, ਮੈਂ ਸੱਚਮੁੱਚ ਨਹੀਂ ਡਰਦੀ ਕਿਸੇ ਤੋਂ। ਮੈਂ ਕਿਉਂਕਿ ਬਹੁਤ ਜ਼ਿਆਦਾ ਐਡਵਾਂਸ ਫੈਮਿਲੀ 'ਚ ਜੰਮੀ ਪਲੀ ਹਾਂ, ਜਿੱਥੇ ਮੁੰਡੇ ਕੁੜੀਆਂ ਦਾ ਇੱਦਾਂ ਫਰਕ ਨਹੀਂ ਸੀਗਾ ਮੇਰੇ ਟਾਈਮ 'ਤੇ। ਅਤੇ ਅੱਗੇ ਜਦੋਂ ਮੈਂ ਵਿਆਹੀ ਗਈ ਹਾਂ ਤਾਂ ਮੇਰੇ ਹਸਬੈਂਡ ਨੇ ਮੈਨੂੰ ਕਦੀ ਨਹੀਂ ਕਿਹਾ ਕੁਛ ਲਿਖ, ਨਾ ਉਹ ਮੈਨੂੰ ਪੜ੍ਹਦੇ ਆ, ਨਾ ਉਹਨਾਂ ਨੇ ਮੈਨੂੰ ਕਿਹਾ ਕਦੀ ਰੋਕਿਆ। ਇੰਨਾ ਜ਼ਰੂਰ ਕਹਿੰਦੇ ਹੁੰਦੇ ਮੇਰੀ ਫੈਮਿਲੀ ਬਾਰੇ ਨਾ ਲਿਖੀ।
<laughs> ਸਹੀ ਗੱਲ।
ਤੇ ਤੇ ਪਰ ਮੇਰਾ ਮੇਰਾ ਮਨ ਨਹੀਂ ਮੰਨਦਾ। ਮੈਨੂੰ ਇਹ ਵੀ ਪਰਵਾਹ ਨਹੀਂ ਕਿ ਲੋਕ ਮੇਰੇ ਬਾਰੇ ਕੀ ਕਹਿੰਦੇ ਆ। ਮੈਂ ਇਹ ਵੀ ਨਹੀਂ ਕਹਿੰਦੀ ਮੈਂ ਬਹੁਤ ਚੰਗੀ ਆ, ਮੈਂ ਬਹੁਤ ਬਹੁਤੀ ਚੰਗੀ ਨਹੀਂ ਹੈਗੀ। ਮੈਂ ਇਹ ਨਹੀਂ ਹੈਗੀ ਮੈਂ ਲਾਈਫ ਦੇ ਵਿੱਚ ਗਲਤੀਆਂ ਨਹੀਂ ਕੀਤੀਆਂ, ਬੜੀਆਂ ਕੀਤੀਆਂ, ਹਾਲੇ ਵੀ ਕਰਦੀ ਹਾਂ। ਪਰ ਜਦੋਂ ਮੇਰੀ ਲਿਖਤ ਆਉਂਦੀ ਆ, ਮੈਂ ਲਿਖਤ ਮੇਰੀ, ਮੈਂ ਇੱਕ ਤਾਂ ਹੁੰਦਾ ਨਾ ਵੀ ਤੁਸੀਂ ਲਿਖ ਕੇ ਸੈਟਿਸਫਾਈ ਨਹੀਂ ਹੈਗੇ, ਮੈਨੂੰ ਸੰਤੁਸ਼ਟੀ ਆਪਣੀ ਲਿਖਣ 'ਤੇ। ਮੈਂ ਕਹਿੰਦੀ ਹਾਂ ਜਿਹੋ ਜਿਹਾ ਵੀ ਹੈਗਾ, ਮੈਂ ਆਪਣੇ ਆਪਣੇ ਮਨ ਲਈ ਲਿਖਦੀ ਹਾਂ, ਆਪਣੇ ਮਨ ਦੀ ਖੁਸ਼ੀ ਲਈ ਲਿਖਦੀ ਹਾਂ। ਬਾਕੀ ਜਿਹੜੇ ਕਹਿੰਦੇ ਆ ਕਿ ਕ੍ਰਾਂਤੀ ਨਹੀਂ ਲਿਆਉਂਦੇ, ਮੈਨੂੰ ਆਦਤ ਨਹੀਂ ਹੈਗੀ ਕਿਸੇ ਨੂੰ ਹੀਰੋ ਬਣਾਉਣ ਦੀ, ਕਿਉਂਕਿ ਕ੍ਰਾਂਤੀ ਤੁਹਾਡੇ ਘਰ ਚੋਂ ਪੈਦਾ ਹੁੰਦੀ ਹੈ, ਤੁਹਾਡੇ ਹੀਰੋ ਤੁਹਾਡੇ ਘਰ ਦੇ ਵਿੱਚ ਆ। ਅਤੇ ਮੈਂ ਮੇਰੀ ਇੱਕ ਲਿਖਤ ਕੀ ਕਰ ਲਊਗੀ ਕਿਸੇ ਨਾਲ? ਮੈਂ ਅੱਜ ਤੱਕ ਕਿਸੇ ਨੂੰ ਪੜ੍ਹ ਕੇ ਕੁਛ ਨਹੀਂ ਸਿੱਖਿਆ, ਮੈਨੂੰ ਪੜ੍ਹ ਕੇ ਕੋਈ ਕੀ ਸਿੱਖ ਲਊਗਾ, ਰਾਈਟ? ਪਰ ਜੇ ਕੋਈ ਸੱਚ ਲਿਖਦਾ ਆ ਜਾਂ ਕੋਈ ਜਿਹੋ ਜਿਹਾ ਵੀ ਲਿਖਦਾ ਆ, ਇਹ ਨਹੀਂ ਮੈਂ ਕਹਿੰਦੀ ਕੋਈ ਮਾੜਾ ਲਿਖਦਾ, ਉਹ ਉਹਨਾਂ ਨੂੰ ਮੁਬਾਰਕ ਆ, ਪਰ ਮੈਂ ਜੋ ਲਿਖਦੀ ਹਾਂ ਮੈਨੂੰ ਉਹਦੇ 'ਚ ਖੁਸ਼ੀ ਆ ਮੈਨੂੰ।